ਕੋਈ ਗਾਹਕ ਨਹੀਂ ਆਇਆ, ਆਰਾ ਉਦਾਂ ਠੰਡਾ ਹੋ ਗਿਆ ਖਲੋਤਾ ਖਲੋਤਾ ਹੀ।
ਕੋਈ ਗਾਹਕ ਨਹੀਂ ਆਇਆ। ਆਰਾ ਤਾਂ ਠੰਡਾ ਹੋ ਗਿਆ ਖੋਤੇ ਖੋਤੇ।
ਕੰਮ ਕਰਨ ਨੂੰ ਵੀ ਕਿਤੇ ਇਹਨਾਂ ਦਾ ਜੀ ਨਹੀਂ ਕਰਦਾ, ਸਾਰਾ ਖਲਾਰਾ ਪਾ ਕੇ ਚੱਲ ਗਏ।
ਕੰਮ ਕਰਨ ਨੂੰ ਜੀ ਨਹੀਂ ਕਰਦਾ। ਸਾਰਾ ਪਾਏ।
ਬੰਦਿਆਂ ਦੇ ਸਿਰ ਤੇ ਵੀ ਕੀ ਕੰਮ ਛੱਡਣਾ ਹੁੰਦਾ ਵਾ। ਪੰਜ ਕੁਇੰਟਲ ਲੱਕੜ ਪਈ ਆ ਉਦਣ ਦੀ ਤੇ ਚੀਰੀ ਨਹੀਂ ਆ ਕਿਸੇ ਨੇ।
ਭਾਜੀ, ਭਾਜੀ,
ਉਹ ਹਾਂ ਭਾ, ਲੰਘ ਗਿਆ ਲੰਘ ਗਿਆ, ਕੀ ਗੱਲ ਆ?
ਹਾਂਜੀ।
ਆਜੋ ਆਜੋ।
ਭਾਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾ, ਕਿੱਧਰ ਆਇਆ ਹੋ?
ਤੁਸੀਂ ਕਿਹੜਾ ਕਰਿਆਨੇ ਦੀ ਦੁਕਾਨ ਖੋਲੀ ਆ? ਤੁਹਾਡੇ ਕੋਲ ਖੰਡ ਪੱਤੀ ਲੈਣ ਆਇਆ ਵਾ, ਲੱਕੜ ਆ ਤੇ ਲੱਕੜ ਹੀ ਲੈਣ ਆਇਆ ਵਾ।
ਲੱਕੜ ਲੈਣਾ ਹੈ।
ਦੱਸੋ, ਲੱਕੜ ਵਾਧੂ ਆਪਣੇ ਕੋਲ, ਕੀ ਚਾਹੀਦਾ ਤੁਹਾਨੂੰ? ਸੋਫੇ ਸਾਫੇ ਬਣਾਉਣੇ ਕਿ ਬੈੱਡ ਬੁੱਡ ਬਣਾਉਣਾ ਵਾ?
ਬੈੱਡ ਬਣਾਉਣਾ।
ਕੀ ਲੈਣਾ ਵਾ ਤੁਸੀਂ?
ਲੈਣਾ ਲੂਣਾ ਕੀ ਆ, ਬੰਦਾ ਸਾਹ ਹੀ ਲੈਣ ਆਇਆ ਵਾ।
ਲੈਣਾ ਲੈਣਾ ਕੀ ਹੈ? ਬੰਦਾ ਸਾਹ ਲੈਣਾ ਹੈ।
ਸਾਹ ਲੈਣਾ ਨਾ ਤੇ ਉਹ ਬਾਹਰ ਤਖਤ ਪੋ ਲੱਗਾ, ਉੱਥੇ ਜਾ ਕੇ ਸਾਹ ਲੈ ਮੇਰਾ ਵੀਰ।
ਤਖਤ
ਨਹੀਂ ਨਹੀਂ ਭਾਜੀ, ਮੈਂ ਰਾਹ ਦੀ ਗੱਲ ਕੀਤੀ ਇੱਕ,
ਕਿਹੜੀ ਰਹਾਨੀ ਕਰਤੀ ਗੱਲ
ਕਿ ਬੰਦਾ ਸਾਹ ਹੀ ਲੈਣ ਆਇਆ ਵਾ, ਜਿੰਨੇ ਉਹਦੇ ਲਿਖੇ ਆ ਸਾਹ ਲੈ ਕੇ ਤੁਰ ਜਾਂਦਾ ਵਾ।
ਬੰਦਾ ਸਾਹ ਲੈਣਾ ਆਇਆ, ਉਹਨੇ ਲਿਖਿਆ ਸਾਹ ਲੈ ਕੇ ਤੁਰ ਜਾਂਦਾ ਹੈ।
ਅੱਜ ਸਾਡਾ ਤੁਰ ਗਿਆ ਵਾ, ਕੱਲ ਨੂੰ ਤੁਹਾਡਾ ਤੁਰ ਜਾਣਾ ਵਾ, ਪਰਸੋਂ ਨੂੰ ਤੁਸੀਂ ਤੁਰ ਜਾਣਾ ਵਾ, ਚੌਥ ਨੂੰ ਫੇਰ ਕੋਈ ਤੁਹਾਡਾ ਹੀ ਤੁਰ ਤੁਰ ਜਾਣਾ ਵਾ।
ਆ? ਤੂੰ ਨਹੀਂ ਤੁਰਨਾ, ਤੂੰ ਤੇ ਇੱਥੇ ਕਿੱਲੇ ਲਾਏ ਆ। ਉਹ ਭਰਾਵਾ ਰੱਬ ਰੱਬ ਕਰ, ਗੱਲ ਦੱਸ, ਗੱਲ ਕੀ ਆ?
ਤੂੰ ਨੀ ਤੁਰਨਾ।
ਗੱਲ ਗੁੱਲ ਕੀ ਦੱਸਣੀ ਆ, ਪਾਪਾ ਜੀ ਪੂਰੇ ਹੋ ਗਏ ਆ।
ਭਾਜੀ ਪੂਰੇ ਹੋ ਗਏ।
ਇਹ ਤੇ ਚੰਗੀ ਗੱਲ ਆ, ਪੂਰਾ ਹੋ ਗਿਆ ਤੇ ਪਹਿਲਾਂ ਅੱਧਾ ਸੀ।
ਚੰਗੀ ਗੱਲ ਕਹਿੰਦਾ, ਪਹਿਲਾਂ ਦੱਸ।
ਭਰਾਵਾ ਤੈਨੂੰ ਆਉਣ ਡੇ ਆ ਮਜ਼ਾਕ, ਸਾਨੂੰ ਪੁੱਛ ਕੇ ਵੇ ਸਾਡੇ ਦਿਲ ਤੇ ਕੀ ਬੀਤਣ ਡਈ ਆ। ਸਾਡੀ ਤੇ ਸਾਰੀ ਗੱਡੀ ਕੱਚੇ ਲੱਥ ਗਈ ਆ।
ਹੂੰ। ਗੱਡੀ ਕਿੱਥੇ ਸੀ?
ਕਿਉਂ, ਪਾਪਾ ਗੱਡੀ ਦਾ ਡਰਾਈਵਰ ਸੀ?
ਗੱਡੀ ਦਾ ਡਰਾਈਵਰ ਸੀ।
ਬਜ਼ੁਰਗ ਡਰਾਈਵਰ ਹੀ ਹੁੰਦੇ ਆ, ਘਰਾਂ ਨੂੰ ਲੈ ਕੇ ਚੱਲਦੇ ਆ ਜਿਹੜੇ।
ਚੱਲ ਆ ਮੇਰਾ ਵੀਰ, ਕੀ ਸੰਸਕਾਰ ਲਈ ਲੱਕੜ ਚਾਹੀਦੀ ਆ?
ਹਾਂਜੀ, ਸੰਸਕਾਰ ਲਈ ਚਾਹੀਦੀ ਆ।
ਸਿੱਧਾ ਸਿੱਧਾ ਦੱਸ ਨਾ, ਤੂੰ ਤੇ ਬੁਝਾਰਤਾਂ ਬੜੀਆਂ ਪਾਉਂਦਿਆ ਵਾ।
ਹੂੰ।
ਆ ਇੱਧਰ ਬਹਿ, ਇੱਥੇ ਕਿਹੜੇ ਪਿੰਡੋਂ ਆਇਆ ਵਾ?
ਆ ਆ ਨਾਲ ਦੇ ਪਿੰਡੋਂ ਹੀ ਆਇਆ ਵਾ। ਆਪਣੇ ਕੋ
ਬਹਿ ਫਿਰ ਇੱਧਰ ਆ, ਹੁਣ ਦੱਸ।
ਆਪਣੇ ਕੋ ਲੱਕੜ ਕਿਹੜੀ ਕਿਹੜੀ ਆ?
ਲੱਕੜ ਕਿਹੜੀ ਕਿਹੜੀ ਹੈ?
ਲੱਕੜ ਆਪਣੇ ਕੋਲ ਸਪੈਦਾ ਪਿਆ, ਢਰੇਕ ਪਈ ਆ, ਟਾਹਲੀ ਪਈ ਆ, ਤੈਨੂੰ ਚਾਹੀਦਾ ਕੀ ਆ?
ਠੀਕ।
ਸੰਸਕਾਰ ਵਾਸਤੇ ਖੜਨੀ ਆ ਲੱਕੜ ਪਾਪਾ ਜੀ ਦੀ।
ਕਿਹੜੀ ਲੱਕੜ ਚਾਹੀਦੀ ਆ ਇਹ ਦੱਸ ਤੂੰ।
ਆਪਣੇ ਕੋ ਲਾਲ ਚੰਦਨ ਹੈਗੀ ਆ?
ਲਾਲ ਚੰਦਨ।
ਇਹ ਪੁਸ਼ਪਾ ਦੇ ਆਰੇ ਤੇ ਆ ਗਿਆ ਵਾਂ ਕਿ ਲਾਲ ਚੰਦਨ ਚਾਹੀਦੀ ਆ ਤੈਨੂੰ?
ਪੁਸ਼ਪਾ ਦੇ।
ਭਰਾਵਾ ਹੋਸ਼ 'ਚ ਵੀ ਹੈਗਾ ਵਾ ਕਿ ਸਦਮੇ 'ਚ ਹੀ ਆ ਜੇ?
ਹੋਸ਼ ਕੇ ਸਦਮੇ ਚ।
ਲਾਲ ਚੰਦਨ ਦੀ ਲੱਕੜ ਨਹੀਂ ਇੱਧਰੋਂ ਲੱਭਦੀ। ਇਹ ਕਿੰਨਾ ਕੁ ਚਾਹੀਦਾ ਬਾਲਣ ਆਪਾਂ ਨੂੰ?
ਮੈਨੂੰ ਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੰਨਾ ਹੁੰਦਾ ਵਾ।
ਉਹ ਕਿੰਨਾ ਕੁ ਸੀ ਸੈਸ ਸੂਜ ਭਾਪੇ ਦਾ ਕੀ ਸੀ?
ਸਹਿਜ ਸਹਿਜ ਤੇ ਪਾਪਾ ਜੀ ਦਾ ਤੁਹਾਡੇ ਵਰਗਾ ਸੀ, ਸੁੱਖਣਾ ਏਡੇ ਸੀ
ਸਹਿ
ਹਾਂ,
ਐਡੇ ਹੀ।
ਪਹਿਲਾਂ, ਹੁਣ ਤੇ ਪਾਪਾ ਜੀ ਸੁੱਕ ਸੁੱਕ ਕੇ ਤੀਲਾ ਹੀ ਹੋ ਗਏ ਸੀ।
ਕਿਉਂ, ਪਾਪਾ ਜੀ ਨੂੰ ਕੋਈ ਬਿਮਾਰੀ ਲੱਗੀ ਸੀ?
ਬੁਢਾਪਾ ਬਿਮਾਰੀ ਹੁੰਦੀ ਆ, ਜਵਾਨੀ ਗਈ, ਬੁਢਾਪਾ ਆ ਗਿਆ, ਪਾਪਾ ਜੀ ਵੀ ਹੋ ਗਏ ਹੋ ਗਏ।
ਹਾਂ ਹੂੰ ਉਹ ਚੱਲ ਹੌਸਲਾ ਕਰ ਯਾਰ, ਐਡਾ ਤੂੰ ਕਿਤੇ ਭਾਪੇ ਦਾ ਪਿਆਰਾ ਹੈ,
ਬੜਾ ਪਿਆਰਾ।
ਬਹੁਤ ਪਿਆਰ ਸੀ ਪਾਪਾ ਜੀ ਦਾ।
ਜੀਂਦਿਆਂ ਵੀ ਕਦੀ ਕੀਤਾ ਸੀ ਪਿਆਰ?
ਮੇਰਾ ਪਾਪਾ ਬੰਦਾ ਬੜਾ ਗੁੱਡ ਸੀ ਭਾ।
ਹਾਂ,
ਅੱਜ ਸਾਰਾ ਮਹੱਲਾ ਸਿਫਤਾਂ ਕਰਨ ਡਿਆ ਮੇਰੇ ਪਾਪੇ ਦੀ ਆ।
ਕਿਉਂ?
ਹੂੰ।
ਭਾ ਮੈਨੂੰ ਇੱਕ ਗੱਲ ਦੱਸ, ਜਦੋਂ ਬੰਦਾ ਮਰ ਜਾਂਦਾ ਉਦੋਂ ਹੀ ਕਿਉਂ ਲੋਕ ਸਿਫਤਾਂ ਕਰਦੇ ਆ?
<laughs>
ਜੀ ਤੇ ਜੀ ਤੇ ਪਾਪੇ ਨੂੰ ਲੋਕੀ ਗਾਲਾਂ ਦਿੰਦੇ ਸੀ, ਕੋਈ ਚੰਗਾ ਨਹੀਂ ਕਹਿੰਦਾ।
ਪਾਪੇ 'ਚ ਕੋਈ ਕੁਆਲਿਟੀ ਵੀ ਹੈਗੀ ਸੀ ਚੰਗੀ?
ਉਹ ਮੇਰੇ ਪਾਪੇ ਦੀਆਂ ਕੁਆਲਟੀਆਂ,
ਹਾਂ
ਹੂੰ।
ਮੇਰੇ ਪਾਪੇ 'ਚ ਬਹੁਤ ਤਗੜੀਆਂ ਕੁਆਲਟੀਆਂ ਸੀ। ਆਂਢ ਗੁਆਂਢ 'ਚ ਕਿਤੇ ਮਾੜੀ ਕੁ ਵੀ ਤੂੰ ਤੂੰ ਮੈਂ ਮੈਂ ਹੋ ਜਾਣੀ ਨਾ, ਤੇ ਮੇਰੇ ਪਾਪੇ ਨੂੰ ਓਨਾ ਚਿਰ ਸਾਹ ਨਹੀਂ ਸੀ ਆਉਂਦਾ ਜਿੰਨਾ ਚਿਰ ਲੋਕਾਂ ਦੇ ਸਿਰ ਨਹੀਂ ਪਾੜ ਜਾਂਦੇ।
ਹਾਂ ਹਾਂ ਅੱਛਾ।
ਹੂੰ।
ਇਹਦੀ ਲੂਤੀ ਇਹਨੂੰ ਲਾ, ਇਹਦੀ ਲੂਤੀ ਇਹਨੂੰ ਲਾ। ਹਾਏ ਓਏ ਪਾਪਾ, ਹੁਣ ਕੌਣ ਲੂਤੀਆਂ ਲਾਊਗਾ?
ਹਾਂ, ਤੂੰ ਲਾ ਲਿਆ ਕਰੀਂ, ਤੂੰ ਵੀ ਭਾਪੇ ਦਾ ਹੀ ਆ।
ਭਾਜੀ ਉਹ ਕਿਹੜਾ ਫੋੜਿਆਂ ਤੇ ਲਾਉਣ ਵਾਲੀ ਟੂਬ ਮੈਨੂੰ ਦੇ ਗਿਆ ਕਿ ਮੈਂ ਲਾ ਦਿਆ ਕਰੂੰ ਮਗਰੋਂ।
ਤੂੰ ਲਾ ਲੈ ਕਰ, ਤੂੰ ਨਾ ਲਾਣਾ ਚੁੱਪ।
ਭਾਪੇ ਦੀਆਂ ਕਹਾਣੀਆਂ ਨਾ ਮੈਨੂੰ ਸੁਣਾ, ਭਾਪੇ ਚੰਗੇ ਹੀ ਹੁੰਦੇ ਆ ਸਾਰੇ।
ਹਾਂ, ਲਾ ਦੇ ਕਰੂੰ।
ਭਾਜੀ ਆਪਣੇ ਕੋ ਅੰਬ ਦੀ ਲੱਕੜ ਨਹੀਂ ਹੈਗੀ?
ਹਾਂਜੀ।
ਹਾਂ, ਦੀ ਲੱਕੜ।
ਅੰਬ ਦੀ ਲੱਕੜ ਕੀ ਕਰਨੀ ਹੈ?
ਪਾਪਾ ਜੀ ਨੂੰ ਅੰਬ ਬਹੁਤ ਪਸੰਦ ਸੀ, ਬੜੇ ਸ਼ੌਂਕ ਨਾਲ ਅੰਬ ਖਾਂਦੇ ਸੀ ਪਾਪਾ ਜੀ।
ਹੂੰ।
ਪਾਪਾ ਜੀ ਨੂੰ ਪਰੇ ਉੱਥੇ ਅੰਬ ਵਾਲੇ ਖਾਲ ਤੇ ਦੱਬ ਆਓ, ਉੱਥੇ ਜਾ ਕੇ ਅੰਬਾਂ 'ਚ ਹੀ ਰਵੇ ਉਹ।
ਹਾਂ,
ਪਾਪਾ ਜੀ ਦੀ ਗੱਲ ਚੇਤੇ ਆ ਗਈ ਆ।
ਹਾਂ
ਪਾਪਾ ਜੀ ਨੇ ਇੱਕ ਵਾਰੀ ਅੰਬ ਪੁੱਛ ਲਏ ਕਿਸੇ ਕੋਲ ਤੇ ਕਿਸੇ ਦੇ
ਹਾਂ
ਪੁੱਛ ਲੈ ਕਿਸੇ ਤੋਂ।
ਬਾਗ 'ਚ ਚਲ ਗਏ ਅੰਬ ਤੋੜਨ, ਤੇ
ਹਾਂ
ਹਾਂ, ਤੋੜਨ ਚਲੇ ਗਏ
ਸਾਰੀ ਚਾਦਰ ਅੰਬਾਂ ਨਾਲ ਭਰੀ ਫਿਰਨ।
ਲਾਲਚ ਕਰ ਲਿਆ ਹੋਣਾ ਨਾ।
ਸਾਰੇ।
ਨਹੀਂ ਨਹੀਂ ਭਾਜੀ, ਤੁਸੀਂ ਮੇਰੀ ਗੱਲ ਨਹੀਂ ਜੇ ਸਮਝੇ।
ਹਾਂ
ਅੰਬ ਖਾ ਲਏ ਜ਼ਿਆਦੇ, ਬੁੱਢਾ ਸਰੀਰ, ਤੇ ਅੰਬਾਂ ਦੀ ਗਰਮੀ ਤੁਹਾਨੂੰ ਪਤਾ ਹੀ ਆ ਕਿੰਨੀ ਆ।
ਹਾਂ ਹਾਂ
ਹੂੰ।
ਕਲੱਚ ਨੱਪਿਆ ਨਹੀਂ ਗਿਆ ਤੇ ਸਾਰੀ ਗਲੀਸ ਨਿਕਲ ਗਈ।
ਤੇ ਹੁਣ ਵੀ ਗਲੀਸ ਨਿਕਲ ਹੀ ਜਾਣੀ ਆ। ਅੰਬ ਦੀ ਲੱਕੜ ਰਹਿਣ ਦੇ, ਕੋਈ ਹੋਰ ਲੱਕੜ ਕਰ। ਹੁਣ ਪਾਪਾ ਕਿਹੜਾ ਜਵਾਨ ਹੋ ਗਿਆ, ਜਿਹੜਾ ਉਦੋਂ ਬਜ਼ੁਰਗ ਸੀ ਤੇ ਹੁਣ ਜਵਾਨ ਹੋ ਗਿਆ।
ਹੂੰ।
ਭਰਾਵਾ ਲੱਕੜ ਕੋਈ ਹੋਰ ਵੇਖ, ਟਾਹਲੀ ਟੂਲੀ ਹੈਗੀ, ਸਪੈਦਾ ਸਪੂਦਾ, ਇਹ ਲੈ ਕੇ ਕੰਮ ਸਾਰੋ।
ਤੇ ਜੇ ਭਾਜੀ ਆਪਣੇ ਕੋਲ ਸਿਆਂ ਦੀ ਮਿਲ ਜੇ, ਸੇਬ ਵੀ ਬੜੇ ਸ਼ੌਂਕ ਨਾਲ ਖਾਂਦੇ ਸੀ।
ਤੇ ਪਾਪਾ ਜੀ ਨੂੰ ਕਸ਼ਮੀਰ 'ਚ ਹੀ ਸੰਸਕਾਰ ਕਰਾਓ ਜਾ ਕੇ ਉਹਦਾ, ਸੇ ਉੱਥੋਂ ਲੱਭਣੇ ਆ। ਜਾਂ ਏਦਾਂ ਕਰ, ਫਰੂਟ ਮੰਡੀ ਹੈਗੀ ਨਾ ਅੰਮ੍ਰਿਤਸਰ ਬੱਲੇ ਵਾਲੀ,
ਕਸ਼ਮੀਰ ਚ
ਹੈਗੀ ਆ
ਉੱਥੇ ਲੈ ਜਾਓ, ਬੱਲੇ ਮੰਡੀ ਦੇ ਵਿੱਚ ਜਾ ਕੇ ਸੰਸਕਾਰ ਕਰ ਦੋ, ਨਾਲੇ ਉੱਥੇ ਫਲ ਖਾਂਦਾ ਰਹੂ ਪਾਪਾ।
ਲੈ।
ਦੱਸ ਕਿੰਨੇ ਕੁਇੰਟਲ ਲੈਣਾ ਵਾ, ਉਸ ਹਿਸਾਬ ਨਾਲ ਕਰੀਏ।
ਹੂੰ।
ਭਾਜੀ, ਇਹ ਤਾਂ ਮੈਨੂੰ ਪਤਾ ਵੀ ਨਹੀਂ ਕਿੰਨੇ ਚਾਹੀਦਾ ਵਾ।
ਪੌਣੇ ਸੱਤ ਪੌਣੇ ਅੱਠ ਮਣ ਹੁੰਦਾ ਵਾ ਬਾਲਣ,
ਕਿ ਇੰਨਾ ਕੀ ਕਰਨਾ ਵਾ ਮੈਂ, ਥੋੜਾ ਬਹੁਤਾ ਦੇ ਦਿਓ।
ਥੋੜਾ ਬਹੁਤਾ। ਤੇ ਫਿਰ ਤੁਹਾਨੂੰ ਆਹ ਸੀੜੀਆਂ ਨਾ ਦੇ ਦਈਏ ਮਾੜੀਆਂ ਮਾੜੀਆਂ ਵੀ ਜਾ ਕੇ ਭਾਪੇ ਦੇ ਉੱਤੇ ਪਾ ਕੇ ਤੇ ਕਰ ਦੋ ਸੰਸਕਾਰ ਉਹਦਾ।
ਪਾਪਾ ਜੀ ਮੈਨੂੰ ਦੱਸ ਤੇ ਤੇ ਦੁਨੀਆਦਾਰੀ ਤੇ ਮੈਂ ਅੱਜ ਲੱਕੜ ਤੇ ਮਨਪਸੰਦ ਦੀ ਖਰੀਦਦਾ।
ਚੱਲ ਆ ਇੱਧਰ ਫਿਰ ਤੈਨੂੰ ਲੱਕੜ ਵਿਖਾਵਾਂ।
ਹਾਂਜੀ ਵਿਖਾ ਦਿਓ।
ਆਇਆ ਆਹ ਵੇਖ, ਜਿਹੜਾ ਮੋਸ਼ਾ ਪਿਆ ਨਾ, ਇਹ ਕੱਲ੍ਹ ਹੀ ਚੀਰਿਆ ਈ।
ਆੜਾ
ਹਾਂ, ਇਹ ਟਾਹਲੀ ਦਾ ਵਾ, ਵਧੀਆ ਤੇ ਮਜ਼ਬੂਤ ਆ ਇਹ ਲੱਕੜ।
ਭਾਜੀ ਅਸੀਂ ਪਾਪਾ ਸਾੜਨਾ ਵਾ, ਅਸੀਂ ਕਿਹੜਾ ਨੂੰ ਬੈੱਡ ਬਣਾ ਕੇ ਦੇਣਾ ਵਾ। ਇਹ ਨਹੀਂ ਮੈਨੂੰ ਪਸੰਦ ਆਈ, ਮਾਸਾ ਲਿੱਸੀ ਵੀ ਚੱਲੂਗੀ, ਮੈਨੂੰ ਉਹ ਵਿਖਾ ਦਿਓ ਤੁਸੀਂ।
ਪਸੰਦ ਨੂੰ ਗਾੜੀ ਤੇ ਤੂੰ ਕਿਤੇ ਐ ਡਾਈਨਿੰਗ ਟੇਬਲ ਵੇਖਣ ਵੀ ਜਿਹੜਾ ਤੈਨੂੰ ਪਸੰਦ ਨਹੀਂ ਆਉਣ ਡਿਆ।
ਹੂੰ।
ਲੱਕੜ ਹੀ ਆ ਉੱਥੇ ਕਰਨੀ ਆ। ਆ ਇੱਧਰ ਫਿਰ ਆਇਆ, ਤੈਨੂੰ ਵਿਖਾਉਣੇ ਲੱਕੜ ਇੱਧਰੋਂ ਫੇਰ। ਕੋਈ ਨਹੀਂ ਕਰਕੇ ਬਹਿ ਜਾ। ਆ ਵੇਖ ਲੈ, ਧਿਆਨ ਆਸੇ ਪਾਸੇ ਮਾਰ ਲੈ ਜੇ ਕੋਈ ਚੰਗੀ ਲੱਗਦੀ ਤੇ ਭਰਾਵਾ।
ਹੂੰ।
ਭਾਜੀ ਡੰਗਰ ਵੀ ਰੱਖੇ ਆ, ਦੁੱਧ ਵੀ ਪਿਆਉਂਦੇ ਜੇ ਨਾਲ।
ਹੂੰ।
ਆਹ ਦੁੱਧ ਉੱਥੇ ਮੜੀ ਤੇ ਬੰਨ ਆਈ ਦੀ ਆ, ਉਹਦੇ ਤੇ ਜਾ ਕੇ ਵੀ ਦੁੱਧ ਪੀਂਦਾ ਰਵੇ। ਜੇ ਉਹਨੂੰ ਜੀਂਦੇ ਨੂੰ ਦੁੱਧ ਪਿਆਇਆ ਹੁੰਦਾ ਤੇ ਮਰਨਾ ਹੀ ਨਹੀਂ ਉਹਨੇ।
ਹੂੰ।
ਜਾਮ ਹੀ ਦਿੰਦੇ ਜੇ ਨਾਲ।
ਦੁੱਖ ਆ ਤੁਹਾਨੂੰ ਪਤਾ ਵਾ, ਬੰਦਾ ਜਜ਼ਬਾਤੀ ਹੋ ਕੇ ਕੁਛ ਵੀ ਕਹਿ ਦਿੰਦਾ ਵਾ।
ਤੇ ਉੱਥੇ ਜਾ ਕੇ ਦੁੱਖ ਆ ਤੇ ਰੋ ਮੰਜੇ ਤੇ ਬਹਿ ਕੇ ਫੇਰ ਬਾਲਣ ਲੈਣ ਆਪ ਨਹੀਂ ਆਈਦਾ ਹੁੰਦਾ।
ਕਿੰਨੇ ਪੈਸੇ ਦਾ ਫੇਰ ਬਣੂਗਾ ਆਪਣਾ?
ਇਹ ਆਪਣਾ ਪੌਣੇ ਅੱਠ ਮਣ ਜਿਹੜਾ ਬਾਲਣ ਹੈ ਆਪਣਾ ਚਾਰ ਕੁ ਹਜ਼ਾਰ ਦਾ ਬਣਨਾ ਵਾ।
ਹਾਂ
ਹੁਣ ਇਹ ਤੇ ਕਹਿੰਦੇ ਆ ਵੀ ਪਾਪਾ ਜੀ ਨੂੰ ਲਾਲ ਚੰਦਨ ਨਾਲ ਸਾੜਨਾ ਵਾ ਤੇ ਹੁਣੇ ਹੋ ਨਿਕਲ ਗਈ ਆ।
ਮੈਨੂੰ ਫਿਰ ਤੁਸੀਂ ਲਾਲ ਚੰਦਨ ਹੀ ਲਿਆ ਕੇ ਦਿਓ, ਇਹ ਨਹੀਂ ਮੈਂ ਲੈਣੀ।
ਲਾਲ ਚੰਦਨ ਤੈਨੂੰ ਇੱਥੋਂ ਲਾਲ ਚੰਦਨ ਕਿੱਥੋਂ ਲੱਭਣੀ ਆ? ਤੈਨੂੰ ਪੇਂਟ ਨਾ ਮਾਰ ਦਈਏ ਲਾਲ ਚੰਦਨ ਦਾ ਉੱਤੇ।
ਪਿੰਡ ਵਾਲੇ ਕੀ ਕਹਿਣਗੇ ਕਿ ਇਹਨਾਂ ਨੂੰ ਕੋਈ ਲੱਕੜ ਨਹੀਂ ਚੱਜ ਸਵਾਦ ਦੀ ਲੱਭੀ। ਮੈਨੂੰ ਵਧੀਆ ਲੱਕੜ ਦਿਓ ਪਾਲਸ਼ ਪੂਲਸ਼ ਮਾਰ ਕੇ।
ਹੂੰ ਪਾਲਸ਼ ਮਾਰ ਕੇ ਗਾੜੀ ਕਿਤੇ ਹੈਗਾ ਵਾ, ਇੱਥੇ ਸੋਫੇ ਲੈਣ ਆਇਆ ਵਾ ਵੀ ਉੱਥੇ ਸਾੜੀ ਜਾਣੀਆਂ ਲੱਕੜਾਂ। ਲੱਕੜਾਂ ਦਾ ਕੀ ਹੁੰਦਾ ਵਾ ਇੱਥੇ?
ਪਾਪਾ ਮੇਰਾ ਪਿੰਡ ਦਾ ਨੰਬਰਦਾਰ ਸੀ, ਅੱਜ ਤਾਈਂ ਉਹਨੇ ਕੋਈ ਘਰ ਰਲ ਕੇ ਨਹੀਂ ਬਹਿਣ ਦਿੱਤਾ।
ਵਧੀਆ ਰਿਕਾਰਡ ਸੀ ਕਿ ਪਾਪੇ ਦਾ।
ਜਿਵੇਂ ਬੋਹੜ ਦੀਆਂ ਛਾਵਾਂ ਨਹੀਂ ਨਾ ਲੱਭਦੀਆਂ, ਐਵੇਂ ਬਜ਼ੁਰਗ ਵੀ ਨਹੀਂ ਲੱਭਦੇ ਜਦੋਂ ਤੁਰ ਜਾਂਦੇ ਆ।
ਹੂੰ ਕੋਈ ਨਹੀਂ ਆ, ਹੌਸਲਾ ਰੱਖ ਤੂੰ। ਫੇਰ ਮਿੰਟ ਕੁ ਬਾਅਦ ਤੈਨੂੰ ਕੀ ਹੁੰਦਾ ਵਾ, ਪਾਪੇ ਦੀ ਜ਼ਿਆਦਾ ਤੈਨੂੰ ਯਾਦ ਆਉਂਦੀ ਆ। ਜਿਹੜੀ ਵਧੀਆ ਲੱਕੜ ਹੈ ਨਾ ਸੁੱਕੀ, ਉਹ ਚਾਰ ਹਜ਼ਾਰ ਨੂੰ ਕੁਇੰਟਲ ਮਿਲਣੀ ਆ ਮੇਰਾ ਵੀਰ।
ਹਾਂਜੀ, ਭਾਵੇਂ ਕੋਈ ਨਹੀਂ ਮਾਸਾ ਗਿੱਲੀ ਦੇ ਦਿਓ ਪਾਪਾ ਜੀ, ਜਿੰਨੇ ਖੁਸ਼ ਸੀ ਉਹਨੇ ਤੇ ਮਿੰਟ 'ਚ ਸੁਕਾ ਦੇਣੀ ਆ।
ਇਹ ਤੇਰੀ ਮਰਜ਼ੀ ਆ, ਫਿਰ ਸੰਸਕਾਰ ਹੁੰਦਾ ਨਹੀਂ ਹੁੰਦਾ। ਉਥੇ ਬੇਇੱਜ਼ਤੀ ਕਰਾਓਗੇ, ਚੰਗੇ ਭਲੇ ਬੰਦੇ ਤੁਸੀਂ ਖਾਨਦਾਨੀ ਹੈਂ। ਸੁੱਕੀ ਲੱਕੜ ਲੈ ਚਾਰ ਹਜ਼ਾਰ ਨੂੰ ਆ, ਲਿਖਦਾ ਫਿਰ ਤੁਹਾਡੀ ਪੌਣੇ ਅੱਠ ਮਣ।
ਭਾਜੀ ਥੋੜੇ ਬਹੁਤੇ ਤੇ ਘੱਟ ਕਰੋ, ਇੰਨਾ ਕਰੀ ਜਾਣ ਡੇ ਜੇ ਤੁਸੀਂ।
ਇਹ ਕਿਹੜਾ ਕਿਤੇ ਵਿਆਹ ਦਾ ਸਮਾਨ ਖਰੀਦਣ ਆਇਆ ਵਾ ਵੀ ਜਿਹੜਾ ਘੱਟ ਕਰ ਲਈਏ ਤੈਨੂੰ।
ਅੱਛਾ ਠੀਕ ਆ ਫਿਰ। ਤੇ ਉਹ ਗੁੱਲੀਆਂ ਜੀਆਂ ਵੀ ਤੁਸੀਂ ਬਣਾ ਕੇ ਦੇਣੀਆਂ ਜੇ, ਉਹ ਜਿਹੜੀਆਂ ਗੱਡਦੇ ਹੁੰਦੇ ਆ ਮਗਰ ਸਰਾਣੇ।
ਕਿਹੜੀਆਂ ਗੁੱਲੀਆਂ? ਉਹ ਕਿੱਲੀਆਂ ਕੋਈ ਨਹੀਂ ਬਣਾ ਦਾਂਗੇ, ਉਹ ਵੀ ਬਣਾ ਦਾਂਗੇ, ਕੋਈ ਗੱਲ ਨਹੀਂ।
ਆਹੋ, ਵਧੀਆ ਗੁੱਲੀਆਂ ਕੱਢ ਕੇ ਦਿਓ।
ਕਿਉਂ
ਪਾਪਾ ਜੀ ਗੁੱਲੀ ਡੰਡਾ ਬਹੁਤ ਖੇਡਦੇ ਹੁੰਦੇ ਸੀ, ਬੜਾ ਪਸੰਦ ਸੀ।
ਗੁੱਲੀ ਡੰਡਾ ਪਸੰਦ ਸੀ?
ਹਾਂ,
ਤੇ ਬੰਦਾ ਵੀ ਇੱਕ ਅੱਧਾ ਘਰੋਂ ਹੋਰ ਤਿਆਰ ਕਰੋ ਨਾਲ ਭਾਪੇ ਦੇ, ਗਾੜੀ ਟੁੰਡਣ ਟੰਡਣ ਨੂੰ ਪਾਪਾ ਕੱਲਾ ਗੁੱਲੀ ਡੰਡਾ ਖੇਡਿਆ ਕਰੂਗਾ।
ਅਸੀਂ ਕੋ ਜਾਈਏ, ਉਹਦੇ ਬਥੇਰੇ ਉੱਥੇ ਹਾਣ ਪਰਵਾਨ ਵਾਲੇ ਬੰਦੇ ਮਿਲ ਜਾਣੇ ਉਹਨੂੰ, ਆਪੇ ਕਿਸੇ ਨਾਲ ਖੇਡਦਾ ਫਿਰੂਗਾ।
ਹਾਂ
ਪਾਪਾ ਜੀ ਰੋਂਦ ਬੜੇ ਮਾਰਦੇ ਹੁੰਦੇ ਸੀ, ਸਾਡੇ ਨਾਲ ਵੀ ਰੋਂਦ ਹੀ ਮਾਰ ਗਏ ਆ।
ਹਾਂ ਚੱਲ ਹੌਸਲਾ ਕਰ, ਫੇਰ ਕੀ ਹੁੰਦਾ ਤੈਨੂੰ, ਤੇਰਾ ਕੋਈ ਕਲੱਚ ਛੱਡਦਾ ਵਾ?
ਭਾਜੀ ਬੋਹੜ ਦੀਆਂ ਛਾਵਾਂ ਤੇ ਬਜ਼ੁਰਗ ਨਹੀਂ ਲੱਭਦੇ।
ਹਾਂ ਹੁਣ ਚਾਰ ਹਜ਼ਾਰ ਰੁਪਈਆ ਜਿਹੜਾ ਵਾ ਇਹ ਨੈਟ ਕੈਸ਼ ਤੁਹਾਡੇ ਕੋਲ ਲੈਣਾ ਜੇ, ਤੇ ਬਾਲਣ ਦਿਖਾ ਦਈਏ
ਭਾਜੀ ਥੋੜੇ ਬਹੁਤੇ ਤੇ ਘਟਾਓ ਯਾਰ।
ਯਾਰ। ਘਟਾ ਇਹਦੇ ਵਿੱਚ ਹੁਣ ਕੀ ਲਵਾਂ ਮੈਂ? ਜਾਂ ਤੇ ਬੰਦੇ ਹੋਣ ਨਾ ਦੋ ਤਿੰਨ ਤੇ ਫੇਰ ਵੀ ਘੱਟ ਕਰਦਾ ਚੰਗਾ ਲੱਗਦਾ ਵਾ। ਦੋ ਤਿੰਨ ਸੈੱਟ ਤੁਸੀਂ ਲਓ ਤੇ ਫੇਰ ਹੁੰਦਾ ਕੰਮ।
ਭਾਜੀ ਮੈਂ ਕਿਹੜਾ ਡਿਨਰ ਸੈੱਟ ਲੈਣ ਆਇਆ ਵਾਂ ਕਿ ਸੈੱਟ ਪੂਰੇ ਕਰਦਾ ਫਿਰਾਂ?
ਹੂੰ ਹੂੰ
ਕੋਈ ਆਪਣਾ ਟੱਬਰ ਦਾ ਜੀ ਹੋਰ ਮਾਰ ਲਾਂ ਮੈਂ, ਤੁਹਾਡੇ ਸੈੱਟ ਪੂਰੇ ਕਰਾਂ। ਜਿੰਨੀ ਕਿਸੇ ਦੀ ਲਿਖੀ ਆ ਓਨੀ ਭੋਗ ਕੇ ਚੱਲ ਜਾਣਾ ਵਾ।
ਹਾਂ ਨਹੀਂ ਇਹ ਤੇ ਗੱਲ ਹੈਗੀ ਆ।
ਜਦੋਂ ਤੁਹਾਡੀ ਵਾਰੀ ਆਈ ਤੁਸੀਂ ਤੁਰ ਜਾਣਾ ਵਾ, ਜਦੋਂ ਮੇਰੀ ਵਾਰੀ ਆਈ ਤੁਸੀਂ ਤੁਰ ਜਾਣਾ ਵਾ।
ਹੂੰ ਆ ਮੈਨੂੰ ਤੋਰੀ ਜਾਂਦੇ ਆ ਵਾਰੀਆਂ ਸਾਰੀਆਂ ਦੇ ਉੱਤੇ, ਤੂੰ ਨਹੀਂ ਤੁਰਨਾ।
ਭਾਜੀ ਘਟਾਓ ਜਿਹੜਾ ਹਜ਼ਾਰ ਦੋ ਹਜ਼ਾਰ ਘਟਾਉਣਾ ਵਾ, ਮੈਂ ਤੁਹਾਨੂੰ ਦੋ ਤਿੰਨ ਸੌ ਦੇਵਾਂ ਤੇ ਮੈਂ ਜਾਵਾਂ।
ਤੇ ਮਗਰ ਰਹਿ ਕੀ ਗਿਆ, ਦੋ ਤਿੰਨ ਹਜ਼ਾਰ ਘਟਾਤਾ ਤੇ ਵਾਹ ਉਹ ਤੇਰੇ।
ਭੂਆ ਜੀ ਹੁਣੀ ਵੀ ਆ ਗਏ ਹੋਣੇ ਆ।
ਭੂਆ ਜੀ ਨੂੰ ਮੋੜ ਦੋ ਵਾਪਸ, ਉਹਨੂੰ ਕਹ ਬਾਲਣ ਦੀ ਨਹੀਂ ਅਜੇ ਗੱਲ ਬਣ ਡਈ, ਬਾਲਣ ਅਜੇ ਗਿੱਲਾ ਵਾ, ਚਾਰ ਦਿਨ ਠਹਿਰ ਕੇ ਭਾਪੇ ਦਾ ਕਰਾਂਗੇ ਸੰਸਕਾਰ।
ਭਾਜੀ ਤੁਹਾਨੂੰ ਕੀ ਲੱਗਦਾ ਵਾ ਕਿ ਕੱਲਾ ਪਾਪਾ ਹੀ ਮਰਿਆ ਵਾ? ਹਲੇ ਤੇ ਸਾਡਾ ਖਾਨਦਾਨ ਬਹੁਤ ਤਕੜਾ ਵਾ। ਮਗਰ
ਕਿਉਂ ਪਾਪਾ ਪਾਰਾ ਪਿਆ ਗਿਆ ਵਾ ਸਾਰਿਆਂ ਨੂੰ ਵੀ ਜਿਹੜੇ ਮਗਰੇ ਮਗਰ ਮਰਦੇ ਜਾਣਾ ਸਾਰਿਆਂ ਨੇ?
ਪਾਰਾ ਹੀ ਪਿਆ ਗਿਆ ਵਾ ਕਿ ਜਦੋਂ ਚੱਜ ਨਾਲ ਕੋਈ ਵੰਡ ਵਿਹਾਰ ਨਹੀਂ ਕਰਕੇ ਗਿਆ, ਐਦਾਂ ਹੀ ਲੜ ਲੜ ਕੇ ਮਰਨਾ ਵਾ ਕਿ ਹੁਣ ਕੋਈ ਲੋ ਲਿਹਾਜ਼ ਵਾਲੀ ਗੱਲ ਕਰੋ, ਕਿਤੇ ਫੇਕ ਕਰ ਲਾਂਗੇ ਆਪਾਂ, ਗਾਹਕ ਬਣਾਈਦਾ ਹੁੰਦਾ ਵਾ ਭਾਜੀ।
ਉਹ ਭਰਾਵਾ ਇਹ ਕਿਹੜਾ ਦ- ਦਾਜਵਰੀ ਦੇ ਕੱਪੜੇ ਲੈਣ ਆਇਆ ਵਾ ਜਿਹੜੇ ਫੇਕ ਦੇ ਕਸਰ ਕੱਢ ਦਾਂਗੇ। ਬਾਲਣ ਆ ਵੀਰ ਮੇਰਿਆ, ਇਹ ਵੱਢਣ ਜਾਈਏ ਨਾ ਪੈਲੀਆਂ ਚੋਂ ਫੇਰ ਪਤਾ ਲੱਗਦਾ ਵਾ, ਅਗਲੇ ਤਿੰਨ ਤਿੰਨ ਹਜ਼ਾਰ ਰੁਪਈਆ ਮੰਗਦੇ ਰੁੱਖ ਦਾ।
ਹਲੇ ਬਹੁਤ ਆਉਣੇ ਮਗਰ, ਲੈਣਾ ਹੀ ਲੱਗੀਆਂ ਵਾ। ਮੇਰੇ ਨਾਲ ਤੁਸੀਂ ਪੱਕਾ ਹੀ ਲਿਖ ਲਿਖਾ ਕਰ ਲਓ।
ਲੇਖ ਲਿਖਾ ਇੱਥੇ ਕੰਟਰੈਕਟ ਕਰ ਲਈਏ ਤੇਰੇ ਨਾਲ। ਉਹ ਭਰਾਵਾ ਪੈਸੇ ਘਟਾਉਣ ਦਾ ਕਰਕੇ ਸਾਰਾ ਟੱਬਰ ਨਾ ਮਾਰੀ ਆ, ਠੀਕ ਆ? ਤੈਨੂੰ ਚਾਰ ਹਜ਼ਾਰ ਕਿਹਾ ਤੇ ਤੂੰ ਪੈਂਤੀ ਸੌ ਦੇ ਦੇ ਤੇ ਗੱਲ ਮੁਕਾ।
ਭਾਜੀ ਬੋੜਾਂ ਦੀਆਂ ਛਾਵਾਂ ਦੇ ਬਾਪੂ ਨਹੀਂ ਲੱਭਦੇ।
ਸੁੱਕਾ ਬਾਲਣ ਵੀ ਨਹੀਂ ਲੱਭਦਾ ਕਿਤੇ, ਪੈਂਤੀ ਸੌ ਰੁਪਈਆ ਦੇ ਤੇ ਗੱਲ ਮੁੱਕੇ।
ਭਾਜੀ ਤੁਸੀਂ ਵੱਟਾ ਸੱਟਾ ਨਹੀਂ ਜੇ ਕਰਦੇ?
ਵੱਟਾ ਸੱਟਾ ਇੱਥੇ ਆਟੇ ਨਾਲ ਆਟਾ ਵਟਾਉਣਾ ਆ ਤੂੰ।
ਵੇਖ ਭਾ, ਆਪਾਂ ਹੁਣ ਗੱਲ ਮੁਕਾਉਣ ਵਾਲੀ ਕਰੀਏ।
ਹਾਂ ਹਾਂ
ਸਾਡੀ ਵੀ ਮੋਟਰ ਦੇ ਦੋ ਚਾਰ ਰੁੱਖ ਹੈਗੇ ਆ, ਅੱਜ ਸਾਡਾ ਮਰਿਆ ਵਾ ਤੇ ਸਾਨੂੰ ਇੱਥੋਂ ਚੁਕਾ ਦਿਓ, ਤੇ ਕੱਲ ਨੂੰ ਤੁਹਾਡਾ ਮਰੂਗਾ ਤੇ ਤੁਹਾਨੂੰ ਮੋਟਰ ਤੋਂ ਚੁਕਾ ਦਾਂਗੇ।
ਹਾਂ। ਹਾਂ ਹਾਂ।
ਆਫਟਰ ਆਲ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਨਾ।
ਉਹ ਤੈਨੂੰ ਚੱਲ ਇੱਥੋਂ ਉੱਠ ਕੇ ਕਲੈਣ ਆ।
ਬੜਾ ਵਧੀਆ ਰਿਹਾ ਯਾਰ। ਚੈਨਲ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ, ਜੋ ਨਵੇਂ ਜੁੜੇ ਆ, ਤੇ ਲਾਈਕ ਕਮੈਂਟ ਕਰ ਦਿਓ ਜੀ।